ਭਾਜਪਾ ਨੂੰ ਜੇ ਕੋਈ ਇੱਥੇ ਪੰਜਾਬ 'ਚ ਵੜਨ ਦਊ ਵਿਚਾਰਾ, ਫੇਰ ਹੀ ਕੋਈ ਕੰਮ ਕਰੂ। ਚਲੋ ਜ਼ਮੀਨਾਂ ਦੀ ਗੱਲ ਆ ਗਈ, ਹਨਾ, ਜੇ ਆਪਾਂ ਜਿਵੇਂ ਹੁਣ ਆਪਾਂ ਆਮ ਆਦਮੀ ਪਾਰਟੀ ਨੂੰ ਕੰਮ ਕਰਕੇ ਦੇਖਿਆ ਵੀ ਚਲੋ ਇਹਨੂੰ ਵੀ ਸਰਕਾਰ ਬਣਾ ਦਿਓ। ਉਹ ਆਪਾਂ ਇੱਕ ਵਾਰੀ ਭਾਜਪਾ ਦੀ ਸਰਕਾਰ ਬਣਾ ਕੇ ਵੀ ਦੇਖ ਲਓ, ਭੈਣ ਦਾ ਖਬਰਾਂ ਕੋਈ ਪੰਜਾਬ ਦਾ ਹੱਲ ਹੀ ਹੋ ਜੇ। ਮੋਦੀ ਜੇ ਉਹ ਬਾਪੂ ਆਪਣੇ ਜਵਾਕਾਂ ਦੀ ਸੁਣੂਗਾ ਸੀ, ਜੇ ਕਿਤੇ ਆਪਾਂ ਭੈਣ ਦੇ ਇੱਕ ਅੱਧੀ ਸੀਟ ਉਹਨੂੰ ਇੱਥੇ ਕਿਵੇਂ ਨਾ ਕਿਵੇਂ ਆਪਾਂ ਦੇ ਦਾਂਗੇ। ਕਾਂਗਰਸ ਤਾਂ ਹੁਣ ਦੇਖੋ, ਕਾਂਗਰਸ ਦਾ ਹੁਣ ਪੰਜਾਬ ਦੇ ਵਿੱਚ ਕਾਂਗਰਸ ਕਾਂਗਰਸ ਹੀ ਹੋਈ ਪਈ ਹੈ, ਤੇਰੇ ਸਾਹਮਣੇ ਹੋਈ ਪਈ ਹੈ ਕਿ ਨਹੀਂ ਹੋਈ ਪਈ ਹੈ, ਹਨਾ? ਕਿਉਂਕਿ ਪਹਿਲਾਂ ਵੀ ਦੇਖ ਲੈ ਕਿੰਨੀਆਂ ਸੀਟਾਂ ਕੱਢ ਕੇ ਲੈ ਗਏ ਕਾਂਗਰਸ। ਵੀ ਇੱਥੋਂ ਹੁਣ ਜੇ ਤੂੰ ਕਹੇ ਜਾਊਗੀ ਤਾਂ ਮੇਰੇ ਹਿਸਾਬ ਨਾਲ ਤਾਂ ਕਾਂਗਰਸ ਹੀ ਜਾਊਗੀ। ਅੱਗੇ ਮਾਨ ਸਾਹਿਬ ਨੇ ਆਪਣਾ ਕੀ ਕਰ, ਆਪਾਂ ਅਗਲੇ ਪਿੰਡ 'ਚ ਵੜਾਂਗੇ ਦੋ ਮੈਸਾਂ ਖਰੀਦਣ ਵਾਸਤੇ। ਆਹ ਇੱਥੇ ਤਾਂ ਆਪਾਂ ਠੱਗੀ ਮਾਰ ਕੇ ਤੁਰ ਗਏ, ਮਾਰ ਕੇ ਤੁਰ ਗਏ ਕਿ ਨਹੀਂ ਤੁਰ ਗਏ? ਹੁਣ ਐ ਥੋੜਾ ਹੈਗਾ ਵੀ barnala ਇਕੱਲਾ ਖਾਲਸਾ ਤਾਂ ਮੈਂ ਵੀ ਆ, ਬਾਈ ਵੀ ਖਾਲਸਾ ਬੈਠਾ। ਉਹ ਸਾਹਮਣੇ ਤੁਹਾਡੇ ਵੀ ਕਿੱਥੋਂ ਗੱਡੀ ਭਰ ਰਹੀ ਹੈ ਗਰੀਬ ਬੰਦੇ ਦੀ, ਹਨਾ? ਵੀ ਕੀ ਕਰੂਗਾ ਬੰਦਾ ਜੇ ਇੱਥੋਂ ਮੈਂ ਹੁਣ ਸੰਘੇੜਿਆਂ ਤੋਂ ਆਇਆ, ਸੰਘੇੜਿਆਂ ਤੋਂ ਲਾ ਕੇ ਤੇਲ ਫੂਕ ਕੇ ਤੇ ਇੱਥੇ ਆਇਆ। ਇੱਥੇ ਮੇਰੇ ਚਾਰ ਚੱਕਰ ਲੱਗਣੇ ਚਾਹੀਦੇ ਆ। ਜੇ ਮੇਰੇ ਚਾਰ ਚੱਕਰ ਲੱਗਣਗੇ ਤਾਂ ਜਾ ਕੇ ਮੈਨੂੰ ਇਹਦੇ ਚੋਂ 1500 ਰੁਪਇਆ ਬਚੂਗਾ।
ਚਾਰਾਂ ਬਾਅਦ?
ਚਾਰਾਂ ਬਾਅਦੋਂ। ਜੇ ਹੁਣ ਆਪਣੇ ਚਾਰ ਹੀ ਨਾ ਲੱਗੇ, ਫਿਰ ਤਾਂ ਤੇਲ ਹੀ ਆਪਣੇ ਪੱਲੇ ਪੈ ਗਿਆ। ਐਂ ਆ ਜ਼ਿਮੀਂਦਾਰ ਭਰਾ ਨੇ, ਆ ਦੇਖ ਤੁਹਾਡੇ ਸਾਹਮਣੇ ਢੇਰੀਆਂ ਕਿਵੇਂ ਪਈਆਂ ਨੇ, ਪੱਖੇ ਲਾਏ ਪਏ ਨੇ, ਭਰ ਕੋਈ ਰਿਹਾ ਨਹੀਂ।
ਠੀਕ ਹੈ ਜੀ।
ਹੈ ਨਾ ਕੋਈ ਬੋਰੀ ਭਰ ਰਿਹਾ ਤੇ ਨਾ ਹੀ ਕੀ ਮਤਲਬ ਕਿ ਤੁਹਾਡੇ ਸਾਹਮਣੇ ਕੋਈ ਇੱਥੇ ਤੋਲ ਲੱਗ ਰਿਹਾ ਜਾਂ ਕੋਈ ਹੋਰ ਕਰ ਰਿਹਾ। ਕੋਈ ਕਿਸੇ ਨੂੰ ਪੁੱਛਦਾ ਹੈ? ਯੂਨੀਅਨਾਂ ਦੇ ਵਿੱਚ ਨੇਗੇ, ਆਮ ਆਦਮੀ ਪਾਰਟੀ ਦੇ ਵਿੱਚ ਪ੍ਰਧਾਨ ਬਣੇ ਹੋਏ ਨੇ, ਉਹ ਕੋਈ ਸਾਡੀ ਗਰੀਬਾਂ ਦੀ ਸੁਣਦਾ ਨਹੀਂ ਹੈਗਾ ਭਰਾਵੋ। ਠੀਕ ਹੈ ਨਾ ਗੱਲ? ਆ ਤੁਹਾਡੇ ਸਾਹਮਣੇ ਆ ਕੀ ਹਾਲ ਹੋ ਰਿਹਾ।
ਪਰ ਆਮ ਆਦਮੀ ਪਾਰਟੀ ਤਾਂ ਕਹਿੰਦੀ ਵੀ ਅਸੀਂ ਕੰਮ ਬਹੁਤ ਕਰਿਆ, ਬਦਲਾਅ ਦੀ ਸਰਕਾਰ
ਕੀ ਦੱਸੋ, ਆ ਕੇ ਦੇਖਣ ਅਸੀਂ ਮੰਡੀਆਂ ਦੇ ਵਿੱਚ ਵੀ ਕੀ ਕਰਿਆ। ਆ ਪਏ ਨੇ ਚੱਕੇ ਲੱਗੇ ਤੁਹਾਡੇ ਸਾਹਮਣੇ।
ਇਹ ਤਾਂ ਕਹਿੰਦੇ ਵੋਟਾਂ
ਅੱਛਾ, ਅਕਸਰ ਨੂੰ ਇਹ ਜਾਣਾ ਤਾਂ ਸੈਲਰ 'ਚ ਹੀ ਹੈ। ਇਹ ਹੁਣ ਸੈਲਰ 'ਚ ਵਗ ਜੇ, ਸੈਲਰ 'ਚ ਵਗ ਜੇ, ਆ ਐਡਾ ਵੱਡਾ ਢੇਰ ਪਿਆਗਾ, ਮਾੜੀ ਨਿਗਾਹ ਮਾਰ ਕੇ ਦੇਖੋ, ਇਹ ਜਗ੍ਹਾ ਮਿਲ ਜੇ, ਇਹ ਭਰਿਆ ਜਾਵੇ, ਇਹ ਕਾਹਨੂੰ ਹੀਟ ਹੋਵੇ ਮਾਲ। ਤੁਹਾਡੇ ਸਾਹਮਣੇ ਆ, ਦੇਖ ਲਓ ਕੀ ਬਣ ਰਿਹਾ, ਕੀ ਨਹੀਂ ਬਣ ਰਿਹਾ।
ਅੱਛਾ, ਵੀ ਆਮ ਆਦਮੀ ਪਾਰਟੀ ਆਈ, ਸਰਕਾਰ ਬਣੀ, ਬਦਲਾਅ ਹੋਇਆ?
ਬਿਲਕੁਲ, ਹੈਂ? ਹਾਂ, ਬਿਲਕੁਲ ਬਦਲਾਅ ਹੋਇਆ। ਦੇਖੋ ਆ ਕਿੱਡੇ ਕਿੱਡੇ ਢੇਰ ਲੱਗੇ ਪਏ ਨੇ, ਤਾਂ ਬਦਲਾਅ ਹੋਇਆ। ਇਹ ਤੋਂ ਪਹਿਲਾਂ ਸਰਕਾਰਾਂ ਸੀਗੀਆਂ, ਮਹਿੰਗਾ ਸਸਤਾ ਕਰਕੇ, ਸਮਝੌਤਾ ਕਰਕੇ ਸੈਲਰਾਂ ਦੇ ਵਿੱਚ ਮਾਲ ਲਵਾਉਂਦੀਆਂ ਸੀਗੀਆਂ। ਤੇ ਕੋਈ ਪੁੱਛਦਾ ਕਿਸੇ ਨੂੰ? ਕੋਈ ਨਹੀਂ, ਕੋਈ ਕਿਸੇ ਨੂੰ ਪੁੱਛਦਾ।
ਵੋਟਾਂ ਵੀ ਹੋ ਰਹੀਆਂ ਨਾਲ ਨਾਲ ਤਾਂ ਬਰਨਾਲੇ ਦੀਆਂ।
ਤੇ ਵੋਟਾਂ ਦੇ ਵਿੱਚ ਆ ਕੇ ਆ ਬਾਠ ਸਾਹਿਬ ਜੀ ਖੜੇ ਹੋ ਗਏ, ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦੇ ਖੜੇ ਹੋਏ ਆ।
ਨਹੀਂ, ਇਹ ਕਹਿੰਦੇ ਅਲੱਗ ਹੋਏ ਅਸੀਂ।
ਹਾਂ, ਅਲੱਗ ਹੋਏ ਆ, ਕਹਿੰਦੇ ਅਸੀਂ ਕਰਾਂਗੇ ਕੁਛ। ਵੀ ਜਦੋਂ ਉਹਨਾਂ ਕੋਲ 1.5, 1.75 ਸਾਲ ਉਹਨਾਂ ਕੋਲ ਪਾਵਰ ਰਹੀ, ਤੇ ਉਦੋਂ ਉਹਨਾਂ ਨੇ ਕੀ ਕਿਸੇ ਦਾ ਕੰਮ ਕਰਤਾ, ਦੱਸੋ ਮੈਨੂੰ ਪਹਿਲਾਂ। ਕਰਿਆ ਕਿਸੇ ਦਾ? ਸਾਡੇ ਟਰੱਕ ਯੂਨੀਅਨ ਦਾ ਕੋਈ ਕਰਿਆ? ਉਹ ਸਾਡੇ ਕੋਲੇ ਵੀ ਆਏ ਸੀ, ਮੈਂ ਜਵਾਬ ਸਵਾਲ ਹੋਇਆ ਸੀ ਮੇਰਾ ਉਹਦੇ ਨਾਲ। ਕਹਿੰਦਾ ਵੀ ਮੇਰੇ ਕੋਲ 1.5 ਕੁ ਸਾਲ ਪਾਵਰ ਰਹੀ ਆ। ਮੈਂ ਕਿਹਾ ਭਾਈ ਤੇਰੇ ਕੋਲ 1.5 ਸਾਲ ਪਾਵਰ ਰਹੀ ਆ, ਸਾਨੂੰ ਕੋਈ ਟੈਂਡਰ ਦਵਾਇਆ? ਮਾਲ ਅਸੀਂ ਢੋਨੇ ਆ, ਜ਼ਿੰਮੇਦਾਰ ਸਾਡੀ ਆ, ਬੋਰੀ ਘਟ ਗਈ, ਵੱਧ ਗਈ, ਘਟ ਗਈ, ਜ਼ਿੰਮੇਦਾਰ ਅਸੀਂ ਹੈਗੇ। ਤੇ ਸਾਡਾ ਮਤਲਬ ਕਿ ਤੁਸੀਂ ਕਿਹੜਾ ਸਾਨੂੰ ਟੈਂਡਰ ਦਵਾਤਾ ਤੈਂ?
ਜੂਨੀਅਰ ਦਾ ਟੈਂਡਰ ਨਾ ਤਾਂ ਸਾਨੂੰ ਤਾਂ ਸਪੈਸ਼ਲ ਦਾ ਟੈਂਡਰ ਦਵਾਇਆ, ਨਾ ਕਿਸੇ ਮੰਡੀ ਦਾ ਟੈਂਡਰ ਦਵਾਇਆ। ਹੁਣ ਬਾਰਦਾਨਾ ਹੈਗਾ, ਬਾਰਦਾਨਾ ਅਸੀਂ ਮੰਡੀਆਂ 'ਚ ਢੋ ਕੇ ਆਉਨੇ ਆ, ਮੰਡੀਆਂ 'ਚ ਢੋ ਕੇ ਆਉਨੇ ਆ, ਅਸੀਂ ਤਾਂ ਲੈਂਦੇ ਆ 50 ਰੁਪਏ ਗੱਠ। ਇੱਕ ਟੈਂਪੂ ਵਾਲਾ ਗਾ, ਹਾਥੀ ਵਾਲਾ, ਉਹ 200 ਤੋਂ ਲਾ ਕੇ 250 ਤੋਂ ਲਾ ਕੇ 300 ਰੁਪਏ ਗੱਠ ਲੈ ਕੇ barnala ਮੰਡੀ ਛੱਡਦਾ। ਅਸੀਂ ਜਾਂਦੇ ਆਂਗੇ ਬਜੀਤ ਕੇ ਲਾ ਲਓ, ਇੱਥੇ ਲਾ ਲਓ, ਅੜਿਆ ਮੰਡੀ ਲਾ ਲਓ, ਚੰਨਣ ਲਾ ਲਓ, ਜਿਹੜੀ ਮਰਜ਼ੀ ਮੰਡੀ ਲਾ ਲਓ, ਜਿੰਨੀਆਂ ਸਾਡੇ ਕੋਲ ਮੰਡੀਆਂ ਨੇਗੀਆਂ, ਕਮ ਸੇ ਕਮ ਰੇਟ ਕੀ ਹੈਗਾ, ਜ਼ਿਆਦਾ ਤੋਂ ਜ਼ਿਆਦਾ 2750 ਰੁਪਈਆ ਜਾਂ 3200 ਰੁਪਈਏ ਤੱਕ ਰੇਟ ਹੈ। 3200 ਰੁਪਈਆ ਰੇਟ, ਉਹ ਅਗਲੀ ਯੂਨੀਅਨ ਆ ਜਾਂਦੀ ਆ। ਉਹ ਅਗਲੀ ਯੂਨੀਅਨ ਦੇ ਵਿੱਚ ਜਾ ਕੇ ਸਿੱਟ ਕੇ ਆ ਕੇ ਤੁਸੀਂ ਆਪ ਲਾ ਲਓ, ਜਿਹੜੀ ਇੱਥੋਂ ਯੂਨੀਅਨ ਕੇ ਧਰੌਂਦਾ ਯੂਨੀਅਨ ਲਾ ਲਓ, ਧਰੌਂਦਾ ਯੂਨੀਅਨ ਦਾ ਕੀ ਰੇਟ ਹੈ? ਵੱਧ ਤੋਂ ਵੱਧ 16 ਜਾਂ 1700 ਰੁਪਈਆ। ਕੀ ਕਰਾਂਗੇ 16 1700 ਰੁਪਈਏ ਨੂੰ? ਡੀਜ਼ਲ ਦੇਖ ਲਓ ਕੀ ਭਾਅ ਹੋਇਆ ਪਿਆ।
ਜਾਂ ਫਿਰ ਉਹ ਜਿਹੜੇ ਹਾਥੀ ਵਾਲੇ ਨੇ ਉਹ ਵੱਧ ਕਮਾਈ ਕਰ ਰਹੇ ਨੇ?
ਓਏ ਹਾਥੀ ਵਾਲੇ ਜਾਰੇ ਕੀ ਕਰਨ, ਦੱਸੋ ਮੈਨੂੰ ਪਹਿਲਾਂ। ਹਾਥੀ ਵਾਲਿਆਂ ਨੂੰ ਕੋਈ ਪੁੱਛਦਾ ਨਹੀਂ ਇੱਥੇ। ਪੁੱਛਿਆ ਕਿਸੇ ਨੇ ਹਾਥੀ ਵਾਲੇ ਨੂੰ? ਹਾਥੀ ਵਾਲਿਆਂ ਨੂੰ ਤਾਂ ਕਿਸੇ ਜੋ, ਹਾਂ ਇਹ ਵੀ ਤੇਰੀ ਗੱਲ ਮੈਂ ਬਿਲਕੁਲ ਮੰਨਦਾ, ਹਾਥੀ ਵਾਲੇ ਆਏ ਸੀ, ਕਿੰਨੇ ਉਹਨਾਂ ਦੇ ਐਮਪੀ ਐਮਐਲਏ ਬਣੇ ਸੀ, ਫਿਰ ਉਹ ਕੀ ਕਰਕੇ ਉਹ ਸਾਡੇ ਨੇ ਛਾਪਾ ਪਾ ਕੇ ਭਾਵੇਂ ਉਹ ਗੇੜਾ ਦੇ ਕੇ ਮੁੜ ਗਏ।
ਅੱਛਾ ਜੀ, ਉਸ ਤੋਂ ਬਾਅਦ ਕਮਲ ਦਾ ਫੁੱਲ ਹੈ, ਭਾਜਪਾ ਗਈ।
ਭਾਜਪਾ, ਹੁਣ ਤੁਸੀਂ ਭਾਜਪਾ ਦੇ ਲਾ ਲਓ ਹਿਸਾਬ, ਭਾਜਪਾ ਨੂੰ ਜੇ ਕੋਈ ਇੱਥੇ ਪੰਜਾਬ 'ਚ ਵੜਨ ਦਊ ਵਿਚਾਰਾ ਫੇਰ ਹੀ ਕੋਈ ਕੰਮ ਕਰੂ। ਚਲੋ ਜ਼ਮੀਨਾਂ ਦੀ ਗੱਲ ਆ ਗਈ ਹਨਾ, ਜੇ ਆਪਾਂ ਜਿਵੇਂ ਹੁਣ ਆਪਾਂ ਆਮ ਆਦਮੀ ਪਾਰਟੀ ਨੂੰ ਕੰਮ ਕਰਕੇ ਦੇਖਿਆ ਵੀ ਚਲੋ ਇਹਨੂੰ ਸਰਕਾਰ ਬਣਾ ਦਿਓ, ਉਹ ਆਪਾਂ ਇੱਕ ਵਾਰੀ ਭਾਜਪਾ ਦੀ ਸਰਕਾਰ ਬਣਾ ਕੇ ਵੀ ਦੇਖ ਲਓ, ਭੈਣ ਦਾ ਖਬਰਾਂ ਕੋਈ ਪੰਜਾਬ ਦਾ ਹੱਲ ਹੀ ਹੋ ਜੇ। ਜਦੋਂ ਸੈਂਟਰ 'ਚ ਉਹ ਬੈਠੇ ਨੇ, ਸੈਂਟਰ ਦਾ ਉਹ ਬਾਪੂ ਬਣਿਆ ਬੈਠਾ ਮੋਦੀ, ਜੇ ਉਹ ਬਾਪੂ ਆਪਣੇ ਜਵਾਕਾਂ ਦੀ ਸੁਣੂਗਾ ਸੀ, ਜੇ ਕਿਤੇ ਆਪਾਂ ਭੈਣ ਦੇ ਇੱਕ ਅੱਧੀ ਸੀਟ ਉਹਨੂੰ ਇੱਥੇ ਕਿਵੇਂ ਨਾ ਕਿਵੇਂ ਆਪਾਂ ਦੇ ਦਾਂਗੇ। ਜਿਵੇਂ ਹੁਣੀ ਲਾ ਤੂੰ ਕੇਵਲ ਢਿੱਲੋਂ ਖੜਾ ਹੋਇਆ, ਆਪਾਂ ਕੇਵਲ ਢਿੱਲੋਂ ਨੂੰ ਕਿਤੇ ਟਾਈਮ ਦਿੰਦੇ ਆ ਵੀ ਚਲੋ ਯਾਰ ਹੁਣ ਤੈਨੂੰ ਟਾਈਮ ਦਿੱਤਾ ਵੀ ਤੂੰ ਹੀ ਕੱਲਾ ਕਰਕੇ, ਇਹਦਾ ਜ਼ਮੀਨੀ ਚੋਣ ਹੈ, ਇਹਦੇ ਵਿੱਚ ਤਾਂ ਕੋਈ ਵੱਡੀ ਰਾਏ ਨਹੀਂ ਹੈਗੀ ਹਨਾ, ਕੋਈ ਰਾਏ ਨਹੀਂ ਹੈਗੀ ਵੱਡੀ ਇਹਦੇ 'ਚ ਵੀ ਆਪਾਂ ਇੱਥੇ ਕੇਵਲ ਢਿੱਲੋਂ ਨੂੰ ਇਕੱਲੇ ਨੂੰ ਚੁਣ ਕੇ ਭੇਜ ਦਈਏ, ਖਬਰਾਂ ਸੈਂਟਰ 'ਚ ਕਿਤੇ ਕੋਈ ਸੁਣੀ ਜਾਵੇ ਗੱਲ।
ਅੱਛਾ, ਉਧਰ ਫਿਰ ਕਾਲਾ ਢਿੱਲੋਂ ਆ ਜੀ ਤੇਰੇ ਆਪਣਾ ਕਾਂਗਰਸ ਵਾਲੇ ਪਾਸੋਂ ਜੀ।
ਵੀ ਕਾਂਗਰਸ ਤਾਂ ਹੁਣ ਦੇਖੋ, ਕਾਂਗਰਸ ਦਾ ਹੁਣ ਪੰਜਾਬ ਦੇ ਵਿੱਚ ਕਾਂਗਰਸ ਕਾਂਗਰਸ ਹੀ ਹੋਈ ਪਈ ਹੈ, ਤੇਰੇ ਸਾਹਮਣੇ ਹੋਈ ਪਈ ਹੈ ਕਿ ਨਹੀਂ ਹੋਈ ਪਈ ਹੈ ਹਨਾ? ਕਿਉਂਕਿ ਪਹਿਲਾਂ ਵੀ ਦੇਖ ਲੈ ਕਿੰਨੀਆਂ ਸੀਟਾਂ ਕੱਢ ਕੇ ਲੈ ਗਏ ਕਾਂਗਰਸ ਵੀ। ਇੱਥੋਂ ਹੁਣ ਜੇ ਤੂੰ ਕਹੇ ਜਾਊਗੀ ਤਾਂ ਮੇਰੇ ਹਿਸਾਬ ਨਾਲ ਤਾਂ ਕਾਂਗਰਸ ਹੀ ਜਾਊਗੀ।
ਗੁਰਦੀਪ ਬਾਠ ਨਹੀਂ ਆਊਗਾ?
ਗੁਰਦੀਪ ਬਾਠ ਨੂੰ ਕੀ ਕਰਾਂਗੇ ਦੱਸੋ, ਉਹਨੂੰ ਸਿੰਗਲ ਬੰਦੇ ਨੂੰ ਮਾਨ ਦੇ ਦੋਹਤਾ, ਮਾਨ ਨੂੰ ਪਹਿਲਾਂ ਜਿਤਾ ਕੇ ਅਸੀਂ ਆਪਾਂ ਨੇ ਕੀ ਲੈ ਲਿਆ?
ਜਾਂ ਮਾਨ ਦਾ ਦੋਹਤਾ?
ਤਾਂ ਹੁਣ ਐ ਥੋੜਾ ਹੈਗਾ ਵੀ barnala ਇਕੱਲਾ ਖਾਲਸਾ ਤਾਂ ਮੈਂ ਵੀ ਆ, ਬਾਈ ਵੀ ਖਾਲਸਾ ਬੈਠਾ, ਖਾਲਸੇ ਕਿੰਨੇ ਬੈਠੇ ਆ, ਕਰਾਂਗੇ ਕੀ? ਅੱਗੇ ਮਾਨ ਸਾਹਿਬ ਨੇ ਆਪਣਾ ਕੀ ਕਰ ਵੀ ਨਹੀਂ ਕੁਛ ਨਹੀਂ ਕਰਿਆ।
ਕੰਮ ਕਰੇ ਨਹੀਂ।
ਦੱਸੋ ਵੀ ਆਹ ਕੰਮ ਕਰਤਾ ਮਾਨ ਸਾਹਿਬ ਨੇ, ਮਾਨ ਸਾਹਿਬ ਨੂੰ ਤਾਂ ਵੀ ਕੁਛ ਹੋਇਆ ਨਹੀਂ ਹੈਗਾ।
ਤੇ ਦੋ ਤਿੰਨ ਵੋਟ ਨਹੀਂ ਪੈਂਦੀ
ਕਿਹਨੂੰ? ਦੋ ਤੇ ਯਾਰ ਉਹਦਾ ਹੁਣ ਐਂ ਕਹਿੰਦੇ ਨੇ ਵੀ ਅਸੀਂ ਤਾਂ ਮਤਲਬ ਕਿ barnala ਦੇ ਵਸਿੰਦੇ ਬਣ ਗਏ। ਉਹ ਕਿੱਡੀ ਅੱਛਾ ਇੱਥੇ ਉਰੇ ਬਰਨਾਲੇ ਆ ਕੇ ਖੜਾ ਹੋਇਆ, ਉਹਦਾ ਜਿਹੜਾ ਪਿੰਡ ਆ ਉੱਥੇ ਖੜਾ ਕਿਉਂ ਨਹੀਂ ਹੋਇਆ ਵੀ? ਉਦੋਂ ਪਹਿਲਾਂ ਉੱਥੇ ਖੜਾ ਹੋ ਜਾਂਦਾ ਉਹ।
ਪਿੰਡ ਦੇ ਲੋਕ ਫਿਰ ਜਾਣਦੇ ਹੋਣਗੇ।
ਹੈ?
ਪਿੰਡ ਦੇ ਲੋਕ ਜਾਣਦੇ ਹੋਣਗੇ ਉਹਦੇ ਬਾਰੇ।
ਤਾਂ ਹੀ ਇੱਥੇ ਆਇਆ, ਤਾਂ ਹੀ ਇੱਥੇ ਆਇਆ।
ਨਹੀਂ ਤਾਂ ਕੋਈ ਆਉਂਦਾ ਨਹੀਂ। ਹੁਣ ਜੇ ਤੂੰ ਮੈਨੂੰ ਜਾਣਦਾ ਸਿਆ ਤਾਂ ਹੀ ਤੂੰ ਮੇਰੇ ਕੋਲੇ ਆਏਂਗਾ, ਹੈਨਾ? ਜੇ ਤੂੰ ਮੇਰੇ ਕੋਈ ਖਰਾਬੀਆਂ ਜਾਣਦਾ ਹੋਏਗਾ ਤੇ ਫਿਰ ਆਪਾਂ ਉਹ ਪਿੰਡ ਛੱਡ ਕੇ ਆਪਾਂ ਅਗਲੇ ਪਿੰਡ 'ਚ ਵੜਾਂਗੇ ਦੋ ਮੈਸਾਂ ਖਰੀਦਣ ਵਾਸਤੇ। ਆਹ ਇੱਥੇ ਤਾਂ ਆਪਾਂ ਠੱਗੀ ਮਾਰ ਕੇ ਤੁਰ ਗਏ, ਮਾਰ ਕੇ ਤੁਰ ਗਏ ਕਿ ਨਹੀਂ ਤੁਰ ਗਏ?
ਬਿਲਕੁਲ ਜੀ।
ਹਾਂ, ਇਹ ਗੱਲਾਂ ਨੇ। ਹੁਣ
ਤੇ ਫਿਰ ਕੌਣ ਜਿੱਤੂਗਾ, ਕਿਹੜਾ ਅੱਗੇ ਆ, ਕਿਹੜਾ ਪਿੱਛੇ ਆ ਫਿਰ ਸਰਕਾਰ ਦੀ, ਆਮ ਆਦਮੀ ਦੀ ਸਰਕਾਰ ਤੁਸੀਂ ਕਹਿੰਦੇ
ਯਾਰ ਮੇਰੀ ਸੁਣ ਲੈ ਗੱਲ, ਆਮ ਆਦਮੀ ਪਾਰਟੀ ਨੂੰ ਤਾਂ ਅਸੀਂ ਡੱਕਾ ਨਹੀਂ ਕਰਦੇ। ਸੁਣ ਲੈ ਮੇਰੀ ਗੱਲ ਵੀ ਕਿ ਆਹ ਮੁੰਡਾ ਕਾਲਾ ਗਾ ਜਿਹੜਾ ਕਾਂਗਰਸ ਦਾ, ਵੀ ਮੇਰੇ ਦਿਮਾਗ ਦੇ ਨਾਲ ਮੈਂ ਚਾਹੁੰਦਾ ਵੀ ਹੈ ਵੀ ਇਹ ਬੰਦਾ ਜਿੱਤ ਸਕਦਾ।
ਗੁਰਦੀਪ ਵਾਲਾ ਫਿਰ?
ਯਾਰ ਹੁਣ ਗੁਰਦੀਪ ਨੂੰ ਤਾਂ ਹੁਣ ਮੇਰੀ ਸਾਲੇ ਉਹੀ ਗੱਲ ਆ ਗਈ ਵੀ ਉਹ ਟਰੱਕ ਯੂਨੀਅਨ ਦੇ ਵਿੱਚ ਆਇਆ, ਠੀਕ ਹੈ, ਟਰੱਕ ਯੂਨੀਅਨ ਦੇ ਵਿੱਚ ਆ ਕੇ ਕਹਿੰਦਾ ਵੀ ਮੇਰੇ ਕੋਲ 1.5 ਕੁ ਸਾਲ ਪਾਵਰ ਰਹੀ, ਮੈਂ ਉਹ ਕਰਿਆ ਵੀ ਮੈਂ ਕਿਹਾ ਵੀ ਉਦੋਂ ਵੀ ਤੇਥੋਂ ਹੋਇਆ ਤਾਂ ਹੈ ਨਹੀਂ। ਜੇ ਤੇਥੋਂ ਹੋਇਆ ਹੁੰਦਾ ਤੂੰ ਸਾਡੇ ਟੈਂਡਰ ਦਵਾਉਂਦਾ। ਜੇ ਡੀਸੀ ਜਿੰਨੀ ਤੇਰੀ ਪਾਵਰ, ਤੂੰ ਕਹਿੰਦਾ ਸੀ ਮੇਰੀ ਡੀਸੀ ਜਿੰਨੀ ਆ, ਐਸਐਸਪੀ ਜਿੰਨੀ ਪਾਵਰ ਸੀ ਮੇਰੇ ਕੋਲ ਕੁਰਸੀ ਤੇ ਜਦੋਂ ਮੈਂ ਬੈਠਾ ਸੀ, ਵੀ ਉਦੋਂ ਕਿਹੜਾ ਤੂੰ ਸਾਡੇ ਨਾਲ ਟੈਂਡਰ ਕਰਵਾ ਤੇ। ਧੱਕੇ ਤਾਂ ਅਸੀਂ ਹੁਣ ਵੀ ਖਾਂਦੇ ਫਿਰਦੇ ਆ, ਹੁਣ ਵੀ ਖਾਂਦੇ ਆ, ਪਹਿਲਾਂ ਵੀ ਖਾਂਦੇ ਸੀ।
ਫਿਰ ਲੋਕ ਕੀ ਦੇਖ ਕੇ ਵੋਟਾਂ ਪਾਉਂਦੇ ਨੇ? ਸਰਕਾਰ ਦਾ ਬੰਦਾ ਦੇਖਦੇ ਆ, ਪਾਰਟੀ ਦੇਖਦੇ ਆ?
ਵੀ ਮੇਰੇ ਦਿਮਾਗ ਨਾਲ ਦਾ, ਮੇਰੇ ਹਿਸਾਬ ਨਾਲ, ਮੇਰੇ ਦਿਮਾਗ ਦੀ ਗੱਲ ਜਿਹੜੀ ਕਹਿੰਦੀ ਹੈ ਗੱਲ, ਵੀ ਉਹ ਤਾਂ ਹੁਣ ਇਹ ਚਾਹੁੰਦੀ ਹੈ ਵੀ ਦੁਬਾਰੇ ਕਾਂਗਰਸ ਨੂੰ ਕਿਵੇਂ ਨਾ ਕਿਵੇਂ ਲੈ ਕੇ ਆਓ।
27 'ਚ ਵੀ ਫਿਰ ਕਾਂਗਰਸ ਆਊ?
ਵੀ ਮੇਰੇ ਹਿਸਾਬ ਨਾਲ ਤਾਂ ਆਊਗੀ, ਆਊਗੀ, ਪੰਜਾਬ 'ਚ ਤਾਂ ਆਊਗੀ, ਆਊਗੀ, ਹੋਰ ਕਿਤੇ ਆਵੇ ਤਾਂ ਮੈਂ ਕਹਿ ਨਹੀਂ ਸਕਦਾ। ਪੰਜਾਬ ਦੇ ਵਿੱਚ ਪੱਕੀ ਆ, ਪੱਕੀ ਆਊਗੀ ਪੰਜਾਬ ਦੇ ਵਿੱਚ। ਹਾਂ, ਪੰਜਾਬ ਦੇ ਵਿੱਚ ਆਊਗੀ ਕਾਂਗਰਸ ਦੀ ਸਰਕਾਰ। ਇਹ ਨਾ ਕਹੋ ਵੀ ਜ਼ਿਮੀਂਦਾਰ ਤਬਕਾ ਨੂੰ ਕਾਂਗਰਸ ਨੂੰ ਵੋਟ ਨਹੀਂ ਦਿੰਦਾ, ਦਊਗਾ।
ਅੱਛਾ, ਜਿਹੜਾ ਸ਼ਹਿਰੀ ਤਬਕਾ, ਇਹਦੀ ਬੀਜੇਪੀ ਨੂੰ ਵੋਟ ਜਾਂਦੀ ਹੈ ਫਿਰ?
ਸ਼ਹਿਰੀ ਤਬਕੇ ਦੀ, ਜੇ ਮੇਰੀ ਸੁਣ ਲੈ ਗੱਲ, ਜਿਹੜੇ ਤਾਂ ਮਹਾਜਨ ਲੋਕ ਬੈਠੇ ਨੇ, ਵੀ ਉਹ ਤਾਂ ਮੇਰੇ ਹਿਸਾਬ ਨਾਲ ਵੀ ਅੱਧੋ ਅੱਧੀ ਕਰ ਜਾਣਗੇ।
ਮਹਾਜਨ। ਕਿਹਨੂੰ ਕਿਹਨੂੰ?
ਇਹ ਬੀਜੇਪੀ ਨੂੰ ਤੇ ਕਾਂਗਰਸ ਨੂੰ।
ਕਾਂਗਰਸ ਨੂੰ। ਠੀਕ ਹੈ ਜੀ।
ਜਿਹੜਾ ਕਿਤੇ ਸ਼ਹਿਰ ਤੋਂ ਥੋੜਾ ਸਾਈਡ ਤੇ ਥੋੜਾ ਤਬਕਾ ਬੈਠਾ ਹੈਗਾ, ਉਹ ਨਹੀਂ ਪਾਉਂਦਾ, ਨਾ ਉਹ ਬੀਜੇਪੀ ਨੂੰ ਪਾਵੇ, ਨਾ ਉਹ ਆਮ ਆਦਮੀ ਪਾਰਟੀ ਨੂੰ ਪਾਵੇ, ਉਹ ਵੋਟ ਪਾਊਗਾ ਕਾਂਗਰਸ ਨੂੰ।
ਕਾਂਗਰਸ ਨੂੰ।
ਉਹ ਕਾਂਗਰਸ ਨੂੰ ਵੋਟ ਪਾਊਗਾ।
ਠੀਕ ਹੈ। ਜਿਵੇਂ ਵਾਅਦੇ ਕਰੇ ਸੀ ਆਮ ਆਦਮੀ ਪਾਰਟੀ ਨੇ, ਬਦਲਾਅ ਲੈ ਕੇ ਆਵਾਂਗੇ, ਉਵੇਂ ਹੋਏ ਆ? ਕੰਮ ਹੋਏ ਉਵੇਂ?
ਮੇਰੇ ਹਿਸਾਬ ਨਾਲ ਤਾਂ ਕੋਈ ਕੰਮ ਨਹੀਂ ਹੋਇਆ।
ਕੋਈ ਕੰਮ ਨਹੀਂ ਹੋਇਆ।
ਕੋਈ ਕੰਮ ਨਹੀਂ ਹੋਇਆ। ਹਾਂ, ਇੰਨਾ ਕੁ ਕੰਮ ਜ਼ਰੂਰ ਹੋਇਆ ਵੀ ਟਰੱਕ ਯੂਨੀਅਨ ਦੇ ਵਿੱਚ ਹੈ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀਗਾ, ਉਹ ਲਿਆ ਕੇ ਤੇ ਪ੍ਰਧਾਨ ਬਣਾ ਤੇ। ਤੇ ਮਾੜੇ ਮੋਟੇ ਲੈਕਚਰ ਕਰਦੇ ਸੀ ਜਿਹੜੇ, ਜਦੋਂ ਵੀ ਆਹ ਤੇ ਫਲਾਨਾ ਮੀਤ ਹੇਅਰ ਜੀ ਆ ਰਹੇ ਨੇ, ਹੈਂ, ਵੀ ਉਹ ਉੱਥੇ ਬਣਾ ਤੇ ਸਾਡੀ ਯੂਨੀਅਨ ਦੇ ਵਿੱਚ ਡਾਕੂ ਵਿੱਚ ਵਾੜ ਤੇ ਯੂਨੀਅਨ ਦੇ ਵਿੱਚ, ਯੂਨੀਅਨ 'ਚ ਇਹੋ ਜਿਹੇ ਵਾੜੇ ਹੋਏ। ਤੇ ਹੁਣ ਉਹ ਕੀ ਕਰਦੇ ਆ, ਹੁਣ ਸੈਲਰਾਂ ਦੇ ਵਿੱਚ ਮਾਲ ਲੈ ਗਿਆ, ਸੈਲਰਾਂ ਦੇ ਵਿੱਚ ਮਾਲ ਲਿਆ ਹੋਇਆ, ਉਹਨਾਂ ਦੇ ਗੇਟ ਪਾਸ ਬਣਨਗੇ ਮੰਡੀਆਂ ਦੇ, ਮੰਡੀਆਂ ਦੇ ਬਣਨਗੇ, ਸਾਨੂੰ ਤਾਂ ਕਿਸੇ ਨੇ ਦੇਣਾ ਕੋਈ ਨਹੀਂ। ਉਹਨਾਂ ਬੰਦਿਆਂ ਦੇ ਕੋਲੇ ਪੰਜ ਪੰਜ ਛੇ ਸੱਤ ਗੱਡੀਆਂ ਨੇਗੀਆਂ, ਉਹ ਕਿਤੇ ਲੱਖ ਦਾ, ਕੋਈ 2 ਲੱਖ ਦਾ ਗੇਟ ਪਾਸ ਉਹਨਾਂ ਲੋਕਾਂ ਤੋਂ ਲੈ ਲੈਣਗੇ। ਹਾਂ ਠੀਕ ਆ ਵੀ ਪੰਜ ਚਾਰ ਗੱਡੀਆਂ ਉੱਥੇ ਭੇਜ ਦੇਣਗੇ ਵੀ ਹਾਂ ਹਾਂ ਤੁਹਾਨੂੰ ਵੀ ਦਿੱਤਾ ਕੰਮ, ਸਾਨੂੰ ਪਰ ਕਿਸੇ ਪਤੰਦਰ ਨੇ ਕੰਮ ਨਹੀਂ ਦੇਣਾ।
ਪਰ ਇਹ ਕਹਿੰਦੇ ਵੀ ਆਮ ਪਾਰਟੀ ਸਾਡੀ, ਆਮ ਆਦਮੀ, ਆਮ ਲੋਕਾਂ ਨੂੰ ਅਸੀਂ ਆਮ ਲੋਕਾਂ ਨੂੰ ਮਤਲਬ ਫਾਇਦਾ ਕਰਾਂਗੇ, ਆਮ ਲੋਕਾਂ ਦਾ ਕੰਮ ਕਰਾਂਗੇ, ਸੁਣੀ ਜਾਊ।
ਨਹੀਂ, ਇਹ ਕਰਕੇ ਤਾਂ ਹੁਣ ਕਹਿ ਕੇ ਤਾਂ ਹੀ ਆਈ ਸੀ, ਤੇਰੇ ਸਾਹਮਣੇ ਕਹਿ ਕੇ ਤਾਂ ਇਹੀ ਆਈ ਸੀ ਵੀ ਅਸੀਂ ਪੂਰਾ ਵਧੀਆ ਕੰਮ ਕਰਾਂਗੇ, ਐਂ ਕਰਾਂਗੇ, ਵਾਹ ਕਰਾਂਗੇ। ਪਰ ਕਮੀ ਯਾਰ ਹੁਣ ਤੂੰ ਦੇਖੀ ਜਾਂਦਾ ਵੀ ਕਮੀ ਕਿੱਥੇ ਨਹੀਂ ਰਹੀ।
ਕਮੀ ਕਿੱਥੇ ਰਹਿ ਗਈ ਫਿਰ?
ਹੁਣ ਮੈਂ ਤੈਨੂੰ ਮੇਰਾ ਮਤਲਬ ਤਾਂ ਇਕੱਲਾ ਟਰੱਕ ਯੂਨੀਅਨ ਨੂੰ ਕਹਿਣ ਦੀ ਗੱਲ ਹੈ ਵੀ ਟਰੱਕ ਯੂਨੀਅਨ ਨੂੰ ਕਹਿਣਾ ਵੀ ਸਾਡਾ ਧਰਨਾ ਲੱਗਿਆ ਹੋਇਆ ਸੀ ਮੋਹਾਲੀ, ਭਗਵੰਤ ਮਾਨ ਆਇਆ, ਕੇਜਰੀਵਾਲ ਆਇਆ, ਸਹੁੰ ਖਾਧੀ ਉਹਨੇ ਆ ਕੇ ਵੀ ਆਉਣ ਸਾਰ ਮੈਂ ਤੁਹਾਡੀਆਂ ਭਾਈ ਯੂਨੀਅਨਾਂ ਬਹਾਲ ਕਰ ਦੂੰਗਾ। ਮੈਂ ਟਰੱਕ ਡਰਾਈਵਰ ਦੇਖੇ ਨੇ, ਟਰੱਕ ਡਰਾਈਵਰ ਮੈਂ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਸਾਡੇ ਕੋਲੇ ਵੀ ਜੀ ਗੱਡੀ ਰਹੀ ਆ, ਮੈਂ ਵੀ ਦੇਖਦਾ ਰਿਹਾ ਹਨਾ ਹੋਟਲਾਂ ਦੇ ਖੜੇ, ਵੀ ਹੋਟਲਾਂ ਦੇ ਖੜੇ ਦੇਖਦਾ ਹੁੰਦਾ ਸੀ ਡਰਾਈਵਰ ਕਿਵੇਂ ਪਏ ਨੇ, ਕੀ ਕਰਦੇ ਨੇ ਹਨਾ। ਪਰ ਸੁਣੀ ਉਹਨੇ ਕਿਸੇ ਦੀ ਗੱਲ? ਕਿਸੇ ਦੀ ਨਹੀਂ ਸੁਣੀ ਪਤੰਦਰ ਨੇ ਹਨਾ।
ਗੱਲ ਕਰੀ ਵੀ ਹੈ, ਮੈਂ ਵੀ ਕਰਦਾ ਇਹ, ਪਰ ਚੰਨੀ ਸਾਹਿਬ ਆਏ ਪਹਿਲਾਂ, ਉਹਨਾਂ ਨੇ ਵੀ ਕਿਹਾ।
ਨਹੀਂ, ਮੇਰੀ ਸੁਣ ਗੱਲ ਵੀ ਇੱਕ ਮਿੰਟ ਗੱਲ ਸੁਣ। ਹੁਣ ਚੰਨੀ ਸਾਹਿਬ ਵਿਚਾਰਾ ਆਏ ਵੀ ਇਹ ਲੋਕਾਂ ਦੀ ਬੇਵਕੂਫੀ ਹੈ, ਲੋਕਾਂ ਦੀ ਬੇਵਕੂਫੀ ਆ। ਚੰਨੀ ਸਾਹਿਬ ਚਾਹੇ 2 ਮਹੀਨੇ ਰਹੇ, ਚਾਹੇ 3 ਮਹੀਨੇ ਰਹੇ, ਚਾਹੇ 6 ਮਹੀਨੇ ਰਹੇ, ਮੈਨੂੰ ਇੰਨਾ ਨਹੀਂ ਗਿਆਨ ਹੈਗਾ। ਤੇ ਮਤਲਬ ਕਿ ਵੀ ਉਹ ਕੇਰਾਂ ਦਾ ਵਿਚਾਰਾ ਆਰਡਰ ਕਰ ਗਏ ਸੀ ਨਾ ਵੀ ਤੁਹਾਡੀਆਂ ਯੂਨੀਅਨਾਂ ਭਾਈ ਅਸੀਂ ਬਹਾਲ ਕਰਦੇ ਹਾਂ। ਇਹਦਾ ਜਦੋਂ ਇੱਕ ਬੰਦਾ ਜ਼ਿੰਮੇਦਾਰ ਪੰਜਾਬ ਦਾ ਇਹ ਗੱਲ ਕੋਈ ਪਾਸ ਕਰਦਾ ਜਾਂ ਪਾਸ ਵੀ ਨਹੀਂ ਕਰੀ ਯਾਰ ਉਹਨੇ ਬੰਦੇ ਨੇ, ਵੈਸੇ ਹੀ ਜ਼ਬਾਨੀ ਤੌਰ ਤੇ ਉਹਨੇ ਕਹਿਤਾ, ਫਿਰ ਇਹਨਾਂ ਦਾ ਹੱਕ ਨਹੀਂ ਬਣਦਾ ਸੀ ਵੀ ਅਕਸਰ ਨੂੰ ਉਹ ਵੀ ਤਾਂ ਮੁੱਖ ਮੰਤਰੀ ਸੀ ਪੰਜਾਬ ਦਾ ਯਾਰ, ਚਾਹੇ ਥੋੜੇ ਦਿਨ ਹੀ ਰਿਹਾ, ਜਦੋਂ ਉਹਦੀ ਜ਼ਬਾਨ ਸੀ, ਫਿਰ ਇਹਨਾਂ ਦਾ ਹੱਕ ਬਣਦਾ ਸੀ ਵੀ ਅਸੀਂ ਉਹ ਬੰਦੇ ਦੀ ਜ਼ਬਾਨ ਊਂ ਪਗਾਈਏ ਨਾ ਸਾਡਾ ਆਜੂ। ਇਹਨਾਂ ਨੇ ਸੋਚੀ ਕਦੇ ਗੱਲ? ਨਹੀਂ ਸੋਚੀ।
ਪਰ ਇਹਨਾਂ ਨੇ ਤਾਂ ਇਹ ਕਿਹਾ ਸੀ ਆਮ ਪਾਰਟੀ ਨੇ ਵੀ ਇਹ ਪਹਿਲਾਂ ਗੁੰਡਾ ਰਾਜ ਆ, ਵੀਆਈਪੀ ਰਾਜ ਅਸੀਂ ਖਤਮ ਕਰਾਂਗੇ, ਫਿਰ ਖਤਮ ਹੋ ਗਿਆ।
ਤੇ ਹੁਣ ਕੀ ਆ? ਹੁਣ ਕੀ ਆ? ਹੈ ਉੱਥੇ ਜੇਲ੍ਹ ਕੋਲੇ ਚੱਲ, ਦਿਨ ਦਿਨ ਘੇਰ ਕੇ ਤੇ ਐ ਨਹੀਂ ਦੇਖਦੇ 50 ਰੁਪਏ ਕਿ 100 ਰੁਪਈਆ, ਮਾਰ ਕੇ ਸਿਰ 'ਚ ਡਾਂਗ ਭੈਣ ਨਾਲ ਪਰੇ ਪਾਸੇ ਮਾਰਦੇ ਨੇ ਅਗਲੇ ਦੇ, ਜੇਬ ਤੋਂ ਪੈਸੇ ਕੱਢ ਕੇ ਲੈ ਜਾਂਦੇ ਆ। ਹੈਂ, ਟਾਈਮ ਹੈਗਾ ਕਿਤੇ? ਨਹੀਂ ਟਾਈਮ ਹੈ, ਬਿਲਕੁਲ ਟਾਈਮ ਨਹੀਂ ਹੈਗਾ। ਨਾ ਕੋਈ ਪੁਲਿਸ ਪੁੱਛਦੀ ਹੈ, ਨਾ ਕੋਈ ਹੋਰ ਪੁੱਛਦਾ। ਕੋਈ ਪੁੱਛਦਾ ਕਿਸੇ ਨੂੰ? ਗਰੀਬ ਬੰਦੇ ਨੂੰ ਕੋਈ ਨਹੀਂ ਪੁੱਛਦਾ। ਗਰੀਬ ਨੂੰ ਕੀ, ਅਮੀਰ ਨੂੰ ਵੀ ਨਹੀਂ ਪੁੱਛਦਾ ਯਾਰ। ਅਮੀਰ ਦੇ ਵੀ ਚਾਰ ਮਾਰਦੇ ਛਿੱਤਰ ਛਿੱਤਰ, ਉਹਦੀ ਭੈਣ ਐਂ ਲੱਗਦਾ ਬਟੂਆ ਖੋਹ ਕੇ ਲੈ ਗਏ। ਉਹ ਬਟੂਏ ਆਏ ਤਾਂ ਦੇਖਦੇ ਨਹੀਂ 50 ਰੁਪਈਏ ਕਿ 100 ਰੁਪਈਆ, ਉਹਦੀ ਮੇਰੇ ਸਾਲੇ ਦਾ ਸਿਰ ਤੇ ਸੱਟ ਮਾਰਨਗੇ ਜਾਂ ਉਹਦੀ ਬਾਂਹ ਤੇ ਸੱਟ ਮਾਰਨਗੇ। ਕੀ ਕਰਾਂਗੇ, ਦੱਸ ਮੈਨੂੰ ਪਹਿਲਾਂ।